ਭਾਰਤੀ ਮਹਿਲਾ ਟੀਮ ਨੇ ਮਹਿਲਾ ਏਸ਼ੀਆ ਕੱਪ ਦੇ ਵਿੱਚ ਕੀਤੀ ਸ਼ਾਨਦਾਰ ਸ਼ੁਰੂਆਤ। ਭਾਰਤ ਨੇ ਆਪਣੇ ਪਹਿਲੇ ਮੈਚ ਦੇ ਵਿੱਚ ਪਾਕਿਸਤਾਨੀ ਮਹਿਲਾ ਟੀਮ ਨੂੰ ਸੱਤ ਵਿਕਟਾਂ ਨਾਲ ਹਰਾਇਆ। ਮਹਿਲਾ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਤੇ ਭਾਰਤ ਦੀ ਇਹ ਕੁੱਲ ਬਾਰ੍ਹਵੀਂ ਜਿੱਤ। ਗੌਤਮ ਗੰਭੀਰ ਦੀ ਧੱਕੇਸ਼ਾਹੀ ਤੋਂ ਪਰੇਸ਼ਾਨ ਇਹ ਦਿੱਗਜ ਖਿਡਾਰੀ ਟੀ ਟਵੰਟੀ ਤੋਂ ਬਾਅਦ ਟੈਸਟ ਤੇ ਵਨਡੇ ਤੋਂ ਸੰਨਿਆਸ ਲੈਣ ਦਾ ਕੀਤਾ ਫੈਸਲਾ। ਟੂਰਨਾਮੈਂਟ ਖਤਮ ਹੋਣ ਤੋਂ ਬਾਅਦ ਪੈਂਤੀ ਸਾਲਾ ਕ੍ਰਿਕਟ ਜਡੇਜਾ ਨੇ ਟੀ ਟਵੰਟੀ ਇੰਟਰਨੈਸ਼ਨਲ ਨੂੰ ਅਲਵਿਦਾ ਕਹਿ ਦਿੱਤਾ। ਇਸ਼ਾਨ ਕਿਸ਼ਨ ਵਿਦੇਸ਼ ਦੇ ਵਿੱਚ ਕਰੇਗਾ ਕਪਤਾਨੀ, ਟੀਮ india ਨੂੰ ਛੱਡਣ ਦਾ ਕੀਤਾ ਫੈਸਲਾ। ਰਿਪੋਰਟਾਂ ਅਨੁਸਾਰ ਨੇਪਾਲ ਕ੍ਰਿਕਟ ਬੋਰਡ ਨੇ ਇਸ਼ਾਨ ਕਿਸ਼ਨ ਨੂੰ ਨੇਪਾਲ ਦੀ ਰਾਸ਼ਟਰੀ ਕ੍ਰਿਕਟ ਟੀਮ ਦਾ ਕਪਤਾਨ ਬਣਨ ਦੀ ਕੀਤੀ ਪੇਸ਼ਕਸ਼। ਸ਼ੁਭਮਨ ਗਿੱਲ ਤੇ ਡਿੱਗੀ ਗਾਜ਼ ਸ਼ਹਿ ਸ਼ਾਹ ਨੇ ਟੀਮ india ਦੀ ਕਪਤਾਨੀ ਖੋ ਟੀ ਟਵੰਟੀ ਸੀਰੀਜ਼ ਦੇ ਲਈ ਭਾਰਤੀ ਟੀਮ ਦੀ ਕਪਤਾਨੀ ਸੂਰਿਆ ਕੁਮਾਰ ਯਾਦਵ ਨੂੰ ਸੌਂਪੀ। ਕ੍ਰਿਕਟਰ ਅਰਸ਼ਦੀਪ ਸਿੰਘ ਬਣੇ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਬ੍ਰਾਂਡ ਐਂਬੈਸਡਰ। ਨਸ਼ਾ ਮੁਕਤ ਪੰਜਾਬ ਮੁਹਿੰਮ ਦਾ ਹਿੱਸਾ ਬਣਨ ਦੇ ਲਈ ਲੋਕਾਂ ਨੂੰ ਕੀਤੀ ਅਪੀਲ। ਹਰ ਇੱਕ ਪੰਜਾਬੀ ਨੂੰ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਲਈ ਆਪਣਾ ਯੋਗਦਾਨ ਪਾਉਣਾ ਚਾਹੀਦਾ। ਕੇਰਲ ਟੀ ਟਵੰਟੀ ਪ੍ਰੀਮੀਅਰ ਲੀਗ ਦੇ ਵਿੱਚ ਬੋਲੀ ਪ੍ਰਕਿਰਿਆ ਹੋਈ ਸਫਲਤਾਪੂਰਵਕ ਸਮਾਪਤ। ਕੇਰਲ ਕ੍ਰਿਕਟ ਲੀਗ ਫਰੈਂਚਾਈਜ਼ੀ ਦਾ ਐਲਾਨ। ਇਹ ਟੂਰਨਾਮੈਂਟ ਦੋ ਸਤੰਬਰ ਤੋਂ ਹੋਵੇਗਾ ਸ਼ੁਰੂ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਟੀਮ ਦਾ ਕੀਤਾ ਐਲਾਨ, ਕਿਹਾ ਸ਼੍ਰੀਲੰਕਾ ਖਿਲਾਫ ਸੀਰੀਜ਼ ਦੇ ਲਈ ਟੀਮ india ਦੀ ਅਗਵਾਈ ਕਰਨਗੇ ਰੋਹਿਤ ਸ਼ਰਮਾ। ਬੀਸੀਸੀਆਈ ਨੇ ਸ਼੍ਰੀਲੰਕਾ ਖਿਲਾਫ ਸੀਰੀਜ਼ ਦੇ ਲਈ ਭਾਰਤੀ ਟੀਮ ਦਾ ਕੀਤਾ ਐਲਾਨ। ਸ਼੍ਰੀਲੰਕਾ ਖਿਲਾਫ ਬੱਲੇਬਾਜ਼ ਸੂਰਿਆ ਕੁਮਾਰ ਯਾਦਵ ਕਰਨਗੇ ਟੀਮ ਦੀ ਅਗਵਾਈ, ਸੂਰਿਆ ਕੁਮਾਰ ਯਾਦਵ ਹੋਣਗੇ ਉਪ ਕਪਤਾਨ। ਆਸਟ੍ਰੇਲੀਆ ਨੇ ਸੱਟ ਦੀ ਪੁਸ਼ਟੀ ਕਰਨ ਦੇ ਲਈ ਇੱਕ ਅਧਿਕਾਰਤ ਬਿਆਨ ਕੀਤਾ ਜਾਰੀ। ਆਸਟ੍ਰੇਲੀਆ ਦੀ ਸੋਫੀ ਦੀ ਪਸਲੀ ਹੋਈ ਗੰਭੀਰ ਫ੍ਰੈਕਚਰ। ਆਲਰਾਊਂਡਰ ਹਾਰਦਿਕ ਪਾਂਡਿਆ ਨੇ ਪਤਨੀ ਨਤਾਸ਼ਾ ਤੋਂ ਵੱਖ ਹੋਣ ਦੀ ਕੀਤੀ ਪੁਸ਼ਟੀ। ਕੁਝ ਮਹੀਨਿਆਂ ਤੋਂ ਅਜਿਹੀਆਂ ਅਫਵਾਹਾਂ ਸਨ, ਪਰ ਖਿਡਾਰੀ ਜਾਂ ਉਸ ਦੀ ਪਤਨੀ ਵੱਲੋਂ ਨਹੀਂ ਕੀਤੀ ਗਈ ਸੀ ਪੁਸ਼ਟੀ।